Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਪਿਛਲੇ ਦਿਨੀ ਹੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਜਾਣਕਾਰੀ ਦਿੱਤੀ ਗਈ ਸੀ ਕਿ ਜਿਹੜੀ amritsar ਦੇ ਵਿੱਚ ਸਮਾਰਟ ਸਿਟੀ ਬਣਦੀ ਪਈ ਹੈ, ਤਾਂ ਉਸ ਦੇ ਤਹਿਤ ਜਿਹੜੀਆਂ ਪਾਰਕਾਂ ਦੇ ਬਾਹਰ ਗਰਿੱਲਾਂ ਲੱਗੀਆਂ ਨੇ ਤਾਂ ਲਗਾਤਾਰ ਚੋਰੀ ਹੋ ਰਹੀਆਂ ਨੇ। ਤਾਂ ਲੋਕਾਂ ਦੇ ਵੱਲੋਂ ਬਹੁਤ ਸਾਰੇ ਸਵਾਲ ਖੜੇ ਕੀਤੇ ਜਾ ਰਹੇ ਕਿ ਆਖਰਕਾਰ amritsar ਦੇ ਵਿੱਚ ਇੰਨੇ ਥਾਣੇ ਹੋਣ ਦੇ ਬਾਵਜੂਦ ਵੀ ਜਿਹੜੀਆਂ ਗਰਿੱਲਾਂ ਨੇ ਉਹ ਚੋਰੀ ਹੋ ਰਹੀਆਂ ਨੇ, ਤਾਂ ਆਖਰਕਾਰ ਇਹਨਾਂ ਨੌਜਵਾਨਾਂ ਨੂੰ ਫੜਿਆ ਕਿਉਂ ਦਾ ਜਿਹੜਾ ਅਸਰ ਹੋਇਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਥਾਣਾ ਸੀ ਡਵੀਜ਼ਨ ਦੇ ਪੁਲਿਸ ਥਾਣੇ ਦੇ ਵਿੱਚ ਪਹੁੰਚੇ ਹੋਏ ਆ, ਜਿੱਥੇ ਕਿ ਦੋ ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਕੋਲੋਂ ਉਹੀ ਪਾਰਕ ਦੇ ਬਾਹਰ ਲੱਗੀਆਂ ਜਿਹੜੀਆਂ ਗਰਿੱਲਾਂ ਹੁੰਦੀਆਂ ਨੇ ਤਾਂ ਉਹਨਾਂ ਨੂੰ ਬਰਾਮਦ ਕਰ ਲਿਆ ਗਿਆ। ਤਾਂ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਡਿਸਪੈਂਸਰੀ ਦੀ, ਤਾਂ ਇਹਨਾਂ ਦੇ ਵੱਲੋਂ ਡਿਸਪੈਂਸਰੀ ਦੇ ਵਿੱਚ ਜਾ ਕੇ ਚੋਰੀ ਵੀ ਕੀਤੀ ਗਈ ਹੈ, ਜਿਸ ਦੇ ਤਹਿਤ ਇਹਨਾਂ ਦੇ ਵੱਲੋਂ ਉੱਥੇ ਜਾ ਕੇ ਬੈਟਰੀਆਂ ਤਾਂ ਇਨਵੇਟਰ ਜਿਹੜਾ ਵਾ ਉਹ ਚੋਰੀ ਕਰ ਲਿੱਤਾ ਜਾਂਦਾ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿੱਤਾ ਗਿਆ। ਤਾਂ ਅੱਜ ਇਹਨਾਂ ਦੋਵਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਦੇ ਹਾਂ। ਤਾਂ ਇਸ ਵੇਲੇ ਥਾਣਾ ਸੀ ਡਵੀਜ਼ਨ ਦੇ SHO Rakesh Kumar ji ਸਾਡੇ ਨਾਲ ਨੇ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਕਾਫੀ ਲੰਬੇ ਸਮੇਂ ਤੋਂ Smart City Project ਤਹਿਤ ਜਿਹੜੀਆਂ ਗਰਿੱਲਾਂ ਲੱਗੀਆਂ ਨੇ ਚੋਰੀ ਹੋ ਰਹੀਆਂ ਸੀ, ਤਾਂ ਅੱਜ ਇਹਨਾਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਕਿੰਨੀਆਂ ਕੁ ਗਰਿੱਲਾਂ ਇਹ ਮੰਨੇ ਨੇ ਕਿ ਜਿਹੜੀਆਂ ਇਹਨਾਂ ਵੱਲੋਂ ਚੋਰੀ ਕੀਤੀਆਂ ਗਈਆਂ ਨੇ?
ਬਿਲਕੁਲ ਜੀ, ਇਹ ਕਾਫੀ ਦੇਰ ਤੋਂ ਇਸ ਗੱਲ ਦਾ ਖਬਰ ਚੱਲ ਰਹੀ ਸੀ ਵੀ ਜਿਹੜੀਆਂ ਸ਼ਹਿਰ ਦੇ ਉੱਤੋਂ ਸਮਾਰਟ ਪ੍ਰੋਜੈਕਟ ਤੇ ਹੋਰ BRTS ਦੀਆਂ ਗਰਿੱਲਾਂ ਉਤਾਰੀਆਂ ਜਾ ਰਹੀਆਂ, ਤੇ ਕੱਲ ਸਾਡੀ ਇੱਕ ਫਲਾਈਂਗ ਸਕਾਡ ਟੀਮ ਜਿਹੜੀ ਹੈ ਗਠਿਤ ਕੀਤੀ ਗਈ ਹੈ। ਇਹ ਮਾਨਯੋਗ CP ਸਾਹਿਬ ਦੇ ਹੁਕਮਾਂ ਨਾਲ ਜਿਹੜੀਆਂ ਹਰੇਕ ਥਾਣੇ ਦੇ, ਸ਼ਹਿਰ ਦੇ ਹਰੇਕ ਥਾਣੇ 'ਚ ਟੀਮਾਂ ਇਹ ਗਠਿਤ ਕੀਤੀਆਂ ਗਈਆਂ ਤੇ ਇਹ ਕਾਫੀ ਕਾਮਯਾਬ ਵੀ ਹੋ ਰਹੀਆਂ। ਤੇ ਉਸੇ ਟੀਮ ਨੇ ਸਾਡੀ ਨੇ ਰਾਤ ਜਿਹੜੀ ਪੈਟਰੋਲਿੰਗ ਤੇ ਸੀ ਤੇ ਉਹਨਾਂ ਨੇ ਇਹਨਾਂ ਨੂੰ ਕਾਬੂ ਕੀਤਾ ਆ। ਈ ਰਿਕਸ਼ੇ ਤੇ ਲੱਦ ਕੇ ਇਹ ਗਰਿੱਲਾਂ ਜਿਹੜੀਆਂ ਲੈ ਜਾ ਰਹੇ ਸੀ ਤੇ ਇਹਨਾਂ ਨੂੰ ਅਸੀਂ ਕਾਬੂ ਕੀਤਾ ਹੈ।
ਤਾਂ ਸਰ, ਜਿਹੜੀ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਮੋਬਾਈਲ ਸਵੈਟ ਟੀਮ ਤਿਆਰ ਕੀਤੀ ਗਈ ਹੈ, ਤਾਂ ਉਹਦੇ ਵਿੱਚ ਰਾਤ ਨੂੰ ਕਿੰਨੇ ਮੁਲਾਜ਼ਮ ਜਿਹੜੇ ਸੜਕਾਂ ਦੇ ਉੱਪਰ ਕੰਮ ਕਰਦੇ ਨੇ?
ਬਿਲਕੁਲ ਜੀ, ਸਾਡੇ ਇਹ ਦੋ ਦੋ ਮੁਲਾਜ਼ਮ, ਦੋ ਟੀਮਾਂ ਨੇ ਸਾਡੀਆਂ, ਇਹ ਮੋਟਰਸਾਈਕਲਾਂ ਦੇ ਸਿਵਲ ਦੇ ਵਿੱਚ ਹੀ ਇਹ ਪੈਟਰੋਲਿੰਗ ਕਰਦੇ ਨੇ ਤੇ ਇਹਦੇ ਨਾਲ ਅਸੀਂ ਇਲਾਕੇ ਦੇ ਸਾਰੇ ਤੇ ਨਿਗਰਾਨੀ ਵੀ ਰੱਖਦੇ ਹਾਂ। ਕੋਈ ਵੀ ਜਿਹੜਾ ਮਾੜਾ ਅਨਸਰ ਹੈ ਉਹਨੂੰ ਐਡਵਾਂਸ ਜਿਹੜੀ ਹੈ ਇਹ ਇਤਲਾਹ ਦੇ ਦਿੰਦੇ ਨੇ, ਚਾਹੇ ਉਹ ਟ੍ਰਿਪਲ ਰਾਈਡਿੰਗ ਹੋਏ ਜਾਂ ਉਹ ਹੋਰ ਮਾੜੇ ਅਨਸਰ ਹੋਣ, ਉਹਨਾਂ ਨੂੰ ਇਹ ਆਇਡੈਂਟੀਫਾਈ ਕਰਕੇ ਤੇ ਅੱਗੇ ਸਾਡੀ ਜਿਹੜੇ ਇਤਲਾਹ ਦਿੰਦੇ ਨੇ ਥਾਣੇ ਨੂੰ।
ਵੱਖ-ਵੱਖ ਥਾਣਿਆਂ ਦੇ ਵਿੱਚ ਵੱਖ-ਵੱਖ ਟੀਮਾਂ ਤਿਆਰ ਕੀਤੀਆਂ ਗਈਆਂ ਨੇ ਜਾਂ ਫਿਰ ਦੋ ਹੀ ਮੁਲਾਜ਼ਮ ਸਾਰੇ ਸ਼ਹਿਰ ਦੇ ਵਿੱਚ ਜਿਹੜੇ ਕੰਮ ਕਰਨਗੇ?
ਨਹੀਂ ਜੀ, ਹਰੇਕ ਥਾਣੇ ਦੀ ਆਪੋ ਆਪਣੀ ਟੀਮ ਹੈ ਗਠਿਤ ਕੀਤੀ ਗਈ ਹੈ ਤੇ ਇਸੇ ਤਹਿਤ ਸਾਡੀ ਟੀਮ ਨੇ ਵੀ ਇਹ ਜਿਹੜੀ ਕਾਮਯਾਬੀ ਹਾਸਲ ਕੀਤੀ।
ਤਾਂ ਸਰ, ਇਹਨਾਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਕਿਹੜੀ ਡਿਸਪੈਂਸਰੀ ਦੇ ਵਿੱਚ ਜਾ ਕੇ ਇਹਨਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ?
ਇਹ ਸਾਡੇ ਪ੍ਰਾਇਮਰੀ ਹੈਲਥ ਸੈਂਟਰ ਭਗਤਾਂ ਵਾਲੇ ਇੱਕ ਡਿਸਪੈਂਸਰੀ ਹੈ, ਉੱਥੇ ਰਾਤ ਨੂੰ ਜਿਹੜੇ ਇਹਨਾਂ ਨੇ ਤਾਲਾ ਤੋੜ ਕੇ ਉੱਥੋਂ ਇੱਕ ਬੈਟਰੀ ਦਾ ਇਨਵਰਟਰ ਤੇ ਬੈਟਰੀਆਂ ਦੋ ਤੇ ਤਾਰਾਂ ਚੋਰੀ ਕੀਤੀਆਂ ਸੀ, ਉਹ ਵੀ ਇਹਨਾਂ ਕੋਲੋਂ ਇਹ ਬਰਾਮਦ ਕਰ ਲਈਆਂ ਗਈਆਂ।
ਸਰ, ਜੇਕਰ ਅਸੀਂ ਗੱਲ ਕਰੀਏ amritsar ਦੀਆਂ ਜਿਹੜੀਆਂ ਪਾਰਕਾਂ ਨੇ, ਬਹੁਤ ਸਾਰੀਆਂ ਗਰਿੱਲਾਂ ਉਹਦੇ ਬਾਹਰ ਲੱਗੀਆਂ ਹੋਈਆਂ ਨੇ, ਕੀ ਸਾਰੀਆਂ ਇਹਨਾਂ ਦੇ ਵੱਲੋਂ ਚੋਰੀ ਕੀਤੀਆਂ ਗਈਆਂ ਨੇ ਜਾਂ ਫਿਰ ਹੋਰ ਵੀ ਟੀਮਾਂ ਜਿਹੜੀਆਂ ਇਹਨਾਂ ਦੇ ਨਾਲ ਕੰਮ ਕਰਦੀਆਂ ਨੇ?
ਬਿਲਕੁਲ ਜੀ, ਅਸੀਂ ਇਹ ਵੀ ਸਾਰਾ ਪੜਤਾਲ ਕਰ ਰਹੇ ਹਾਂ। ਅਸੀਂ ਇਹਨਾਂ ਨੂੰ ਮਾਨਯੋਗ ਅਦਾਲਤ ਤੇ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਤੇ ਅਗਲੀ ਇਹਨਾਂ ਕੋਲ ਪੁੱਛਗਿੱਛ ਕਰਾਂਗੇ। ਬਾਕੀਆਂ ਜਿਹੜੀਆਂ ਚੋਰੀਆਂ ਉਹਦੇ ਬਾਰੇ ਵੀ ਪੁੱਛਗਿੱਛ ਕਰਾਂਗੇ।
ਤਾਂ ਇਹਨਾਂ ਦੇ ਵੱਲੋਂ ਕੁਝ ਗਰਿੱਲਾਂ ਵੇਚੀਆਂ ਵੀ ਗਈਆਂ ਨੇ ਕਿਸੇ ਨੂੰ?
ਇਹ ਬਿਲਕੁਲ ਜੀ, ਇਹ ਅਗਲੀ ਜਿਹੜੀ ਅਸੀਂ ਇਹ ਇਹਨਾਂ ਕੋਲ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਇਹ ਜਿਹੜੀਆਂ ਪਹਿਲਾਂ ਉਹਨਾਂ ਨੇ ਕਿੱਥੇ ਕਿੱਥੇ ਸੇਲ ਕੀਤੀਆਂ ਨੇ।
ਅਸੀਂ ਗੱਲ ਕਰੀਏ ਗਰਿੱਲਾਂ ਦੀ, ਤਾਂ ਇਹ ਲੋਹੇ ਦੀਆਂ ਗਰਿੱਲਾਂ ਨੇ, ਤਾਂ ਜ਼ਿਆਦਾਤਰ ਕਬਾੜੀਏ ਇਸ ਨੂੰ ਖਰੀਦਦੇ ਨੇ। ਤਾਂ ਕੀ ਕਹਿਣਾ ਚਾਹੁੰਦੇ ਹੋ ਕਬਾੜੀਆਂ ਨੂੰ, ਕੀ ਤੁਸੀਂ ਪੁਲਿਸ ਵੱਲੋਂ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂ ਨਹੀਂ ਤੁਹਾਨੂੰ ਜਾਣਕਾਰੀ ਸਾਂਝੀ ਕਰਦੇ, ਚੋਰੀ ਦਾ ਸਮਾਨ ਲੈ ਲੈਂਦੇ ਨੇ ਉਹ?
ਬਿਲਕੁਲ ਜੀ, ਕੁਝ ਬੰਦੇ ਇਦਾਂ ਦੇ ਮਾੜੇ ਵੀ ਨੇ ਜਿਹੜੇ ਕਿ ਲਾਲਚ ਦੇ ਵਿੱਚ ਆ ਕੇ ਇਹਨਾਂ ਚੀਜ਼ਾਂ ਨੂੰ ਖਰੀਦਦੇ ਨੇ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਵੀ ਇਹ ਇਦਾਂ ਦੀ ਚੀਜ਼ਾਂ ਨਾ ਖਰੀਦਣ। ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ, ਜਿਹੜੇ ਜਾਣਬੁੱਝ ਕੇ ਚੋਰੀ ਦੀ ਚੀਜ਼ ਲੈ ਰਹੇ ਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ।
ਤਾਂ ਹੋਰ ਵੀ ਇਹਨਾਂ ਦੇ ਵੱਲੋਂ ਚੋਰੀਆਂ ਕੀਤੀਆਂ ਗਈਆਂ ਨੇ ਜਾਂ ਫਿਰ ਗਰਿੱਲਾਂ ਤੇ ਜਾਂ ਫਿਰ ਡਿਸਪੈਂਸਰੀ ਦੇ ਵਿੱਚ ਹੀ ਚੋਰੀ ਕੀਤੀ ਗਈ ਹੈ?
ਨਹੀਂ, ਇਹਨਾਂ ਦੇ ਖਿਲਾਫ ਪਹਿਲਾਂ ਵੀ ਇੱਕ ਚੋਰੀ ਦਾ ਮੁਕੱਦਮਾ ਦਰਜ ਹੈਗਾ ਤੇ ਇਹ ਹੈਬਚੁਅਲ ਬੰਦੇ ਨੇ, ਇਹ ਨਸ਼ਾ ਵੀ ਕਰਦੇ ਨੇ ਤੇ ਕੋਈ ਕੰਮਕਾਰ ਨਹੀਂ ਕਰਦੇ, ਵਿਹਲੇ ਬੰਦੇ ਨੇ।
ਤਾਂ ਨਸ਼ੇ ਦੀ ਆੜ ਦੇ ਵਿੱਚ ਹੀ ਇਹ ਚੋਰੀਆਂ ਕਰਦੇ ਨੇ ਰਾਤ ਨੂੰ?
ਬਿਲਕੁਲ ਜੀ, ਇਹੋ ਹੀ ਇਹ ਗਰਿੱਲਾਂ ਉਤਾਰ ਕੇ ਤੇ ਇਹ ਵੇਚ ਕੇ ਤੇ ਨਸ਼ੇ ਦੀ ਪੂਰਤੀ ਕਰਦੇ ਨੇ।
ਠੀਕ। ਤਾਂ ਤੁਸੀਂ ਵੇਖਿਆ ਕਿ ਅਸੀਂ ਲਗਾਤਾਰ ਗੱਲਬਾਤ ਕੀਤੀ ਹੈ, ਤਾਂ ਫਿਲਹਾਲ ਪੂਰੀ ਜਾਣਕਾਰੀ ਦਿੱਤੀ ਗਈ ਹੈ। ਨਸ਼ਾ ਵੀ ਕਰਦੇ ਨੇ ਨੌਜਵਾਨ, ਤਾਂ ਉਸ ਨੂੰ ਲੈ ਕੇ ਰਾਤ ਨੂੰ ਬਹੁਤ ਸਾਰੀ ਠੰਡ ਹੁੰਦੀ ਹੈ, ਤਾਂ ਲੋਕ ਆਪਣੇ ਘਰਾਂ ਦੇ ਵਿੱਚ ਜਦੋਂ ਸੁੱਤੇ ਹੁੰਦੇ ਨੇ ਤਾਂ ਇਹ ਰਾਤ ਨੂੰ ਉੱਠ ਕੇ ਗਰਿੱਲਾਂ ਤੋੜ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਈ ਰਿਕਸ਼ਾ ਜਿਹੜਾ ਵਾ ਉਹ ਵੀ ਬਰਾਮਦ ਕੀਤਾ ਗਿਆ। ਤਾਂ ਸਰ, ਇਹ ਜਿਹੜਾ ਈ ਰਿਕਸ਼ਾ ਜਿਹੜਾ ਬਰਾਮਦ ਕੀਤਾ ਗਿਆ, ਇਹ ਕਿਹਦਾ ਹੈ?
ਇਹ ਈ ਰਿਕਸ਼ਾ ਇਹਨਾਂ ਦਾ ਨਹੀਂ ਹੈਗਾ ਜੀ, ਇਹ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੇ ਕਿਤੋਂ ਰੈਂਟ ਤੇ ਲਿਆ ਆ, ਪਰ ਫਿਰ ਵੀ ਅਸੀਂ ਇਹਦੇ ਬਾਰੇ ਵੀ ਪੜਤਾਲ ਕਰ ਰਹੇ ਹਾਂ।
ਤਾਂ ਪਰ ਜਿਹੜੇ ਇਹਨਾਂ ਦੇ ਮਾਲਕ ਨੇ, ਜਿਹੜੇ ਇਹਨਾਂ ਨੂੰ ਈ ਰਿਕਸ਼ਾ ਦੇ ਦਿੰਦੇ ਨੇ, ਕੀ ਉਹਨਾਂ ਨੂੰ ਪੁੱਛਿਆ ਜਾਏਗਾ ਕਿ ਇਹਨਾਂ ਦੀ ਪੂਰੀ ਤੁਸੀਂ ਆਧਾਰ ਕਾਰਡ ਲਿੱਤਾ ਵਾ ਜਾਂ ਫਿਰ ਇਹਨਾਂ ਦਾ ਪਤਾ ਕੀਤਾ ਕਿ ਇਹ ਕੰਮ ਕੀ ਕਰਦੇ ਪਏ ਨੇ? ਇਹਨਾਂ ਨੂੰ ਤੁਸੀਂ ਆਟੋ ਦੇ ਦਿੰਦੇ ਹੋ ਚਲਾਉਣ ਵਾਸਤੇ, ਇਹ ਲੁੱਟਾਂ ਖੋਹਾਂ ਕਰਦੇ ਪਏ ਨੇ ਉੱਥੇ।
ਬਿਲਕੁਲ ਜੀ, ਇਹਦੇ ਬਾਰੇ ਉਹਨਾਂ ਨੂੰ ਪਤਾ ਕਰਾਂਗੇ ਅਸੀਂ ਜਿਨ੍ਹਾਂ ਦਾ ਇਹ ਆਟੋ ਆ, ਤੇ ਉਹਨਾਂ ਕੋਲੋਂ ਮੰਗ ਕੇ ਲਿਆਏ, ਉਹਨਾਂ ਦੀ ਮਰਜ਼ੀ ਨਾਲ ਲਿਆਏ ਆ ਜਾਂ ਚੋਰੀ ਕਰਕੇ ਲਿਆਏ ਆ, ਇਹ ਸਾਰੀ ਪੜਤਾਲ ਅਸੀਂ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਲਿਆਵਾਂਗੇ।
ਠੀਕ। ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਬਹੁਤ ਸਾਰੇ ਜਿਸ ਤਰ੍ਹਾਂ ਆਟੋ amritsar ਦੇ ਵਿੱਚ ਹੋ ਚੁੱਕੇ ਨੇ, ਤਾਂ ਲੋਕ ਵੀ ਬਹੁਤ ਸਾਰੇ ਪਰੇਸ਼ਾਨ ਹੋ ਚੁੱਕੇ ਨੇ। ਲਗਾਤਾਰ ਐਕਸੀਡੈਂਟ ਹੋ ਰਹੇ ਨੇ, ਲਗਾਤਾਰ ਲੁੱਟਾਂ ਖੋਹਾਂ ਹੋ ਰਹੀਆਂ ਨੇ। ਬਾਹਰੋਂ ਜਿਹੜੇ ਵਿਦੇਸ਼ ਤੋਂ ਲੋਕ ਆਉਂਦੇ ਨੇ, ਤਾਂ ਜਦੋਂ ਉਹ ਈ ਰਿਕਸ਼ਾ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਵਾਰਦਾਤ ਕਰਕੇ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਬਹੁਤ ਸਾਰੇ ਮਾਮਲੇ ਵੀ ਦਰਜ ਕੀਤੇ ਜਾਂਦੇ ਨੇ, ਇਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ। ਉਸੇ ਤਰੀਕੇ ਦਾ ਜਿਹੜਾ ਨਵਾਂ ਮਾਮਲਾ ਸਾਹਮਣੇ ਆਇਆ, ਤਾਂ ਇਹਨਾਂ ਦੋਨਾਂ ਨੌਜਵਾਨਾਂ ਦੇ ਵੱਲੋਂ ਲਗਾਤਾਰ ਪਾਰਕ ਦੇ ਬਾਹਰੋਂ ਜਿਹੜੀਆਂ ਗਰਿੱਲਾਂ ਨੇ ਉਹਨਾਂ ਨੂੰ ਚੋਰੀ ਕੀਤਾ ਜਾਂਦਾ ਸੀ, ਤਾਂ ਗਰਿੱਲਾਂ ਵੀ ਬਰਾਮਦ ਕੀਤੀਆਂ ਗਈਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੀਆਂ ਇਹਨਾਂ ਦੇ ਵੱਲੋਂ ਕੁਝ ਗਰਿੱਲਾਂ ਵੇਚ ਦਿੱਤੀਆਂ ਗਈਆਂ ਨੇ, ਤਾਂ ਉਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸ ਮਾਮਲੇ ਦੇ ਵਿੱਚ ਕੀ ਵੱਡੇ ਖੁਲਾਸੇ ਹੁੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.